ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਗੱਲ ਕਰਾਂਗੇ ਅਗਲੇ ਦਸ ਦਿਨਾਂ ਦੇ ਮੌਸਮ ਦੀ। ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਜੀ ਆਉਂਦੇ ਦਸ ਦਿਨਾਂ ਦੇ ਵਿੱਚ, ਇਹ ਤੁਹਾਨੂੰ ਮੌਸਮ ਦੀ ਅਪਡੇਟ ਦੇਣੀ ਹੈ। ਇਸ ਵੇਲੇ ਦੀਆਂ ਜੋ ਲਾਈਵ ਅਤੇ ਤਾਜ਼ਾ ਸੈਟੇਲਾਈਟ ਤਸਵੀਰਾਂ ਨੇ ਜੋ ਸਵੇਰ ਦੀਆਂ, ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਪੰਜਾਬ ਦੀ ਗੱਲ ਕਰਦੇ ਹਾਂ ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹਾਂ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਮੌਸਮ ਹੈ ਉਹ ਸਾਫ਼ ਬਣਿਆ ਹੋਇਆ, ਖੁਸ਼ਕ ਬਣਿਆ ਹੋਇਆ। ਠੰਡ ਦੀ ਗੱਲ ਕਰੀਏ, ਠੰਡ ਉਸੇ ਤਰ੍ਹਾਂ ਜਾਰੀ ਹੈ, ਪਰ ਜਿੱਥੇ ਸੀਤ ਲਹਿਰ ਬੀਤੇ ਦਸ ਪੰਦਰਾਂ ਦਿਨਾਂ ਤੋਂ ਲਗਾਤਾਰ ਤਾਬੜਤੋੜ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ ਉੱਤਰ ਪੱਛਮ ਦੀਆਂ, ਜਿਹੜੀਆਂ ਕਿ ਠਾਰ ਰਹੀਆਂ ਸੀ ਪੰਜਾਬ ਨੂੰ ਤੇ ਨਾਲ ਲੱਗਦੇ ਖੇਤਰਾਂ ਨੂੰ, ਉਸ ਤੋਂ ਕਿਤੇ ਰਾਹਤ ਹੈ। ਸੀਤ ਲਹਿਰ ਨਹੀਂ ਚੱਲ ਰਹੀ, ਕਿਤੇ ਕਿਤੇ ਦੱਖਣ ਪੱਛਮ ਦੀਆਂ ਹਵਾਵਾਂ, ਦੱਖਣ ਪੂਰਬ ਦੀਆਂ ਹਵਾਵਾਂ ਚੱਲ ਰਹੀਆਂ ਨੇ। ਪਰ ਆਉਂਦੇ ਦਿਨਾਂ ਦੇ ਵਿੱਚ ਬੈਕ ਟੂ ਬੈਕ ਪੱਛਮੀ ਸਿਸਟਮ ਆ ਰਹੇ ਨੇ, ਜਿਹਦੇ ਨਾਲ ਠੰਡ ਦੇ ਵਿੱਚ ਵਾਧਾ ਹੋ ਸਕਦਾ। ਇੱਕ ਸਿਸਟਮ ਤਾਂ ਇਸ ਵੇਲੇ ਵੀ ਚੱਲ ਰਿਹਾ ਜਿਹੜਾ ਕਿ ਪੰਜਾਬ ਨੂੰ ਨਹੀਂ, ਇੱਧਰ ਉੱਤਰ ਭਾਰਤ ਦੇ ਬਾਕੀ ਸੂਬਿਆਂ ਨੂੰ ਪ੍ਰਭਾਵਿਤ ਕਰ ਰਿਹਾ। ਰਾਜਸਥਾਨ ਦੇ ਖਾਸ ਕਰ ਜਿਹੜੇ ਇੱਧਰ ਆ ਜਾਏ ਜੈਪੁਰ, ਉਦੈਪੁਰ, ਅਲਵਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਛਰਾਟਿਆਂ ਦੇ ਆਸਾਰ ਨੇ। ਮੱਧ ਪ੍ਰਦੇਸ਼ ਦੇ ਕੁਛ ਖੇਤਰ, ਇੰਦੌਰ ਹੋ ਗਿਆ, ਗਵਾਲੀਅਰ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਹਲਕੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ। ਔਰ ਇੱਧਰ ਆ ਜਾਈਏ ਆਪਾਂ ਪੱਛਮੀ ਯੂਪੀ, ਅਯੋਧਿਆ, ਲਖਨਊ, ਕਾਨਪੁਰ, ਮੁਜ਼ੱਫਰਨਗਰ, ਬੁਲੰਦਸ਼ਹਿਰ, ਮੁਰਾਦਾਬਾਦ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਸੰਭਵ ਨੇ ਅੱਜ ਦਿਨ ਦੇ ਵਿੱਚ। ਦਿੱਲੀ ਦੇ ਕੁਛ ਨਾਲ ਲੱਗਦੇ ਨੋਇਡਾ ਅਤੇ ਗੁਰੂਗ੍ਰਾਮ ਦੇ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ, ਹਿਸਾਰ, ਭਿਵਾਨੀ, ਕੁਰੂਕਸ਼ੇਤਰ, ਕਰਨਾਲ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਟੁੱਟਵੇਂ ਛਰਾਟੇ ਦੇ ਆਸਾਰ ਨੇ। ਇਹ ਅੱਜ ਤੋਂ ਲੈ ਕੇ ਅਗਲੇ ਚੌਵੀ ਘੰਟਿਆਂ ਦੇ ਵਿੱਚ, ਕਿਉਂਕਿ ਇੱਕ ਹਲਕਾ ਜਿਹਾ ਸਿਸਟਮ ਇਸ ਵੇਲੇ ਇਹਨਾਂ ਖੇਤਰਾਂ ਦੇ ਵਿੱਚ ਚੱਲ ਰਿਹਾ। ਉੱਤਰਾਖੰਡ ਦੇ ਉੱਪਰਲੇ ਭਾਗਾਂ ਦੇ ਵਿੱਚ ਕਿਤੇ ਹਲਕੀ ਬਰਫ਼ਬਾਰੀ ਦਾ ਦੌਰ ਸੰਭਵ ਹੈ ਅਗਲੇ ਚੌਵੀ ਘੰਟਿਆਂ ਦੇ ਵਿੱਚ। ਇਸ ਤੋਂ ਬਾਅਦ ਜੀ ਅਗਲਾ ਸਿਸਟਮ ਆ ਰਿਹਾ ਬਾਈ ਤੋਂ ਲੈ ਕੇ ਚੌਵੀ ਦੇ ਵਿਚਕਾਰ, ਜਿਹੜਾ ਕਿ ਪ੍ਰਭਾਵਿਤ ਕਰੇਗਾ ਪੰਜਾਬ ਨੂੰ, ਪੰਜਾਬ ਦੇ ਨਾਲ ਲੱਗਦੇ ਖੇਤਰਾਂ ਨੂੰ, ਲਹਿੰਦੇ ਪੰਜਾਬ ਤੋਂ ਲੈ ਕੇ ਚੜ੍ਹਦੇ ਪੰਜਾਬ ਦੇ ਸਾਰੇ ਜ਼ਿਲ੍ਹੇ, ਹਰਿਆਣਾ, ਲਗਭਗ ਸਾਰਾ ਹਰਿਆਣਾ ਅਤੇ ਉੱਤਰੀ ਰਾਜਸਥਾਨ, ਪੱਛਮੀ ਰਾਜਸਥਾਨ, ਯੂਪੀ ਦੇ ਪੱਛਮੀ ਖੇਤਰ, ਹਿਮਾਚਲ, ਉੱਤਰਾਖੰਡ, ਜੰਮੂ, ਇਹਨਾਂ ਖੇਤਰਾਂ ਨੂੰ ਕਿਤੇ ਕਿਤੇ ਮੀਂਹ, ਕੁਝ ਖੇਤਰਾਂ ਦੇ ਵਿੱਚ ਗੜੇਮਾਰ ਨਾਲ ਪ੍ਰਭਾਵਿਤ ਕਰੇਗਾ ਅਤੇ ਬਾਈ ਤੋਂ ਲੈ ਕੇ ਚੌਵੀ ਦੇ ਵਿਚਕਾਰ। ਇਸ ਤੋਂ ਬਾਅਦ ਛੱਬੀ ਅਤੇ ਸਤਾਈ ਇਹਨਾਂ ਖੇਤਰ ਦਿਨਾਂ ਦੇ ਵਿੱਚ ਇੱਕ ਹੋਰ ਸਿਸਟਮ ਆ ਰਿਹਾ, ਜਿਹੜਾ ਕਿ ਹਲਕੇ ਟੁੱਟਵੇਂ ਛਰਾਟੇ ਨਾਲ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਨੂੰ ਫਿਰ ਤੋਂ ਪ੍ਰਭਾਵਿਤ ਕਰੇਗਾ। ਉਸ ਤੋਂ ਬਾਅਦ ਅਠਾਈ, ਉਨੱਤੀ, ਤੀਹ ਇਹਨਾਂ ਦਿਨਾਂ ਨੂੰ ਛੱਡ ਕੇ ਫਰਵਰੀ ਦੇ ਪਹਿਲੇ ਦੋ ਦਿਨਾਂ ਦੇ ਵਿਚਕਾਰ, ਯਾਨੀ ਕਿ ਇਕੱਤੀ ਜਨਵਰੀ ਤੀਹ ਤੋਂ ਲੈ ਕੇ ਇੱਕ ਫਰਵਰੀ ਦੇ ਵਿਚਕਾਰ ਇੱਕ ਹੋਰ ਸਿਸਟਮ ਆ ਰਿਹਾ, ਜਿਹਦੇ ਨਾਲ ਫਿਰ ਤੋਂ ਮੀਂਹ ਦੇ ਨਾਲ ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਹਲਕੀ ਗੜੇਮਾਰ ਵੀ ਹੋ ਸਕਦੀ ਹੈ। ਇਹ ਜਿਹੜੇ ਸਿਸਟਮ ਆਉਣਗੇ ਦੋ ਤਿੰਨ, ਇਹ ਤਿੰਨੋਂ ਸਿਸਟਮਾਂ ਦਾ ਮੁੱਖ ਤੌਰ 'ਤੇ ਜਿਹੜਾ ਅਸਰ ਹੈ ਉਹ ਪਹਾੜਾਂ ਦੇ ਵਿੱਚ ਵੇਖਣ ਨੂੰ ਮਿਲੇਗਾ। ਜੰਮੂ, ਹਿਮਾਚਲ, ਉੱਤਰਾਖੰਡ ਦੇ ਉੱਪਰਲੇ ਭਾਗਾਂ ਦੇ ਵਿੱਚ ਤਗੜੀ ਬਰਫ਼ਬਾਰੀ ਦਾ ਦੌਰ, ਹੇਠਲੇ ਭਾਗਾਂ ਦੇ ਵਿੱਚ ਗੜੇਮਾਰ ਅਤੇ ਮੀਂਹ, ਅਤੇ ਮੈਦਾਨੀ ਖੇਤਰਾਂ ਦੇ ਵਿੱਚ ਵੀ ਕਿਤੇ ਹਲਕੀ ਕਾਰਵਾਈਆਂ, ਕਿਤੇ ਦਰਮਿਆਨੇ ਪੱਧਰ 'ਤੇ ਮੀਂਹ, ਕਿਤੇ ਤੇਜ਼ ਛਰਾਟੇ, ਕਿਤੇ ਭਾਰੀ ਮੀਂਹ ਜਿਹੜੇ ਆ ਸੰਭਾਵਿਤ ਹੋਣਗੇ ਆਉਂਦੇ ਦਸ ਦਿਨਾਂ ਦੇ ਵਿੱਚ। ਸੋ ਜਨਵਰੀ ਦੇ ਅਖੀਰ ਤੱਕ, ਯਾਨੀ ਕਿ ਇਕੱਤੀ ਜਨਵਰੀ ਤੱਕ ਤਿੰਨ ਚਾਰ ਸਿਸਟਮ ਆ ਰਹੇ ਨੇ। ਤਿੰਨਾਂ ਚਾਰਾਂ ਤੋਂ ਹੋ ਸਕਦਾ ਇੱਕ ਦੋ ਸਿਸਟਮ ਤਗੜੇ ਵੀ ਲੱਗ ਸਕਦੇ ਨੇ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ, ਕੁਛ ਖੇਤਰਾਂ ਦੇ ਵਿੱਚ ਭਾਰੀ ਮੀਂਹ ਵੀ ਜਿਹੜੇ ਸੰਭਵ ਹੋਣਗੇ।
ਜੇਕਰ ਗੱਲ ਆਪਾਂ ਏਅਰ ਕੁਆਲਿਟੀ ਦੀ ਕਰਦੇ ਹਾਂ, ਏਅਰ ਕੁਆਲਿਟੀ ਹਾਲੇ ਖਰਾਬ ਲੈਵਲ 'ਤੇ ਆ। ਭਾਵੇਂ ਆਪਾਂ ਦਿੱਲੀ ਦੀ ਦੇਖਦੇ ਹਾਂ, ਹਰਿਆਣੇ ਦੀ ਦੇਖਦੇ ਹਾਂ, ਪੰਜਾਬ ਦੀ ਦੇਖੀਏ ਤੇ ਹਵਾ ਪ੍ਰਦੂਸ਼ਣ ਕਾਇਮ ਹੈ। ਇਹ ਉਦੋਂ ਘਟੇਗਾ ਜਦੋਂ ਇੱਥੇ ਸਿਸਟਮ ਬੈਕ ਟੂ ਬੈਕ ਆਉਣਗੇ, ਜਦੋਂ ਇੱਥੇ ਮੀਂਹ ਲੱਗਦੇ ਨੇ ਅਤੇ ਜਿਹੜਾ ਉੱਪਰ ਉੱਡਿਆ ਪ੍ਰਦੂਸ਼ਣ ਹੈ ਉਹਨੂੰ ਕਾਫੀ ਹੱਦ ਤੱਕ ਜਿਹੜੀ ਆ ਠੱਲ ਪਏਗੀ ਅਤੇ ਮੌਸਮ ਇੱਥੇ ਥੋੜ੍ਹਾ ਬਹੁਤ ਖੁੱਲ੍ਹਣਾ ਸ਼ੁਰੂ ਹੋ ਜਾਏਗਾ। ਸੋ ਫਿਲਹਾਲ ਇਹ ਕਿਆਸ ਰਾਈਆਂ ਨੇ ਕਿ ਅਗਲੇ ਦਸ ਕੁ ਦਿਨ ਸਿਸਟਮ ਵਾਲੇ ਹੋਣ ਜਾ ਰਹੇ ਨੇ। ਅਤੇ ਇੱਕ ਨਜ਼ਰ ਆਪਾਂ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੀ, ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ, ਜੋ ਅਪਡੇਟ ਜਾਰੀ ਕੀਤੀ ਹੈ। ਅੱਜ ਉੱਨੀ ਤਰੀਕ ਨੂੰ ਡੈਂਸ ਫੋਗ ਦੇ ਅਲਰਟ ਨੇ, ਯਾਨੀ ਕਿ ਧੁੰਦ। ਅੱਜ ਵੈਸੇ ਬਹੁਤੇ ਖੇਤਰਾਂ ਦੇ ਵਿੱਚ ਤਾਂ ਧੁੱਪ ਚੜ੍ਹ ਗਈ ਸੀ ਸਵੇਰੇ, ਪਰ ਫਿਰ ਵੀ ਕੁਛ ਖੇਤਰਾਂ ਦੇ ਵਿੱਚ ਧੁੰਦ ਸੀ, ਉੱਥੇ ਵੀ ਹੁਣ ਉੱਡ ਜਾਣੀ ਆ। ਅੱਜ ਧੁੱਪ ਖਿੜਨ ਦੇ ਆਸਾਰ ਹੋਣਗੇ। ਟੈਂਪਰੇਚਰ ਅੱਜ ਦਿਨਾਂ ਦੀ ਗੱਲ ਕਰਦੇ ਹਾਂ ਤੇ ਮੈਕਸੀਮਮ ਟੈਂਪਰੇਚਰ ਹੈ ਜਿਹੜੇ ਦਿਨਾਂ ਦੇ, ਉਹ ਵੀਹ ਤੋਂ ਤਾਹਾਂ ਦਰਜ ਹੋਣ ਦੀ ਉਮੀਦ ਹੈਗੀ ਆ। ਖਾਸ ਕਰ ਦੁਪਹਿਰ ਵੇਲੇ ਵੀਹ ਤੋਂ ਲੈ ਕੇ ਬਾਈ ਤੇਈ ਦੇ ਵਿਚਕਾਰ ਟੈਂਪਰੇਚਰ ਦਰਜ ਹੋਣਗੇ ਪੰਜਾਬ ਅਤੇ ਹਰਿਆਣੇ ਦੇ। ਉਸ ਤੋਂ ਬਾਅਦ ਦੋ ਦਿਨਾਂ ਦੇ ਲਈ ਅਲਰਟ ਹੈਗੇ ਨੇ ਜਿਹੜੇ ਉਹ ਧੁੰਦ ਦੇ ਵੀ ਅਤੇ ਕੁਛ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਵੀ ਅਲਰਟ ਆ ਜਿਹੜੇ ਜਾਰੀ ਕੀਤੇ ਗਏ ਨੇ। ਜਿਵੇਂ ਕਿ ਤੁਸੀਂ ਰਡਾਰ ਦੇ ਵਿੱਚ ਦੇਖ ਰਹੇ ਆ ਕਿ ਬਾਈ, ਤੇਈ, ਚੌਵੀ ਤਰੀਕ ਨੂੰ ਇੱਕ ਸਿਸਟਮ ਆ ਰਿਹਾ ਅਤੇ ਇਹ ਸਿਸਟਮ ਪ੍ਰਭਾਵਿਤ ਕਰੇਗਾ। ਇਸ ਤੋਂ ਬਾਅਦ ਛੱਬੀ, ਸਤਾਈ, ਉਸ ਤੋਂ ਬਾਅਦ ਤੀਹ, ਇਕੱਤੀ, ਇਹਨਾਂ ਦਿਨਾਂ ਦੇ ਵਿੱਚ ਸਿਸਟਮ ਬੈਕ ਟੂ ਬੈਕ ਆਉਣਗੇ। ਇਹਨਾਂ ਸਿਸਟਮਾਂ ਦੀ ਅਪਡੇਟ ਤੁਹਾਨੂੰ ਇਸ ਸਾਡੇ ਇਸ ਚੈਨਲ 'ਤੇ ਮਿਲਦੀ ਰਹੇਗੀ। ਸੋ ਅਲਰਟ ਜੋ ਮੌਸਮ ਵਿਭਾਗ ਜਾਰੀ ਕਰਦਾ, ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਿੰਦੇ ਹਾਂ। ਅਤੇ ਆਉਂਦੇ ਦਿਨਾਂ ਦੇ ਵਿੱਚ ਠੰਡ ਤੋਂ ਰਾਹਤ ਮਿਲੇਗੀ ਵੀ ਅਤੇ ਠੰਡ ਇੱਕ ਵਾਰ ਫਿਰ ਤੋਂ ਜ਼ੋਰ ਫੜੇਗੀ ਜਦੋਂ ਇਹ ਸਿਸਟਮ ਲੰਘਣਗੇ। ਸੀਤ ਲਹਿਰ ਇੱਕ ਵਾਰ ਮੁੜ ਤੋਂ ਜ਼ੋਰ ਫੜ ਸਕਦੀ ਹੈ, ਕਿਉਂਕਿ ਜਦੋਂ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਣੀ ਹੈ, ਉਹਦਾ ਸਿੱਧੇ ਤੌਰ 'ਤੇ ਅਸਰ ਮੈਦਾਨਾਂ ਦੇ ਵਿੱਚ ਵੇਖਣ ਨੂੰ ਮਿਲਣਾ। ਪਹਾੜਾਂ ਤੋਂ ਥੱਲੇ ਉਤਰਦੀਆਂ ਠੰਡੀਆਂ ਖੁਸ਼ਕ ਹਵਾਵਾਂ ਠਾਰਨਗੀਆਂ ਇਹਨਾਂ ਖੇਤਰਾਂ ਨੂੰ ਅਤੇ ਮੈਦਾਨਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਠੰਡ ਵਾਪਸੀ ਕਰੇਗੀ। ਬਾਕੀ ਆਉਂਦੇ ਦਿਨਾਂ ਦੀ ਅਪਡੇਟ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।